ਏਕਮ ਆ ਗਿਆ ਫਤਾਹਪੁਰੀਆ। ਆਹਾ, ਕਹਿੰਦੇ ਵੀ ਏਕਮ ਫਤਾਹਪੁਰੀਆ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ ਵੀ ਦੱਸੋ ਜਰਾ। ਆ ਹੈ ਸਵਾਦ ਖੇਡ ਕਬੱਡੀ ਦਾ। ਫਰੰਦੀਪੁਰੀਆ ਗੋਪੀ ਮੇਰੇ ਵੀਰੋ, ਦੁਨੀਆ ਉਸਤਾਦ ਕਹਿੰਦੀ ਹੈ, ਕੋਈ ਕਹਿੰਦੇ ਵੀ ਹਿਮਾਲਿਆ ਪਰਬਤ ਕਹਿੰਦਾ ਹੈ, ਕੋਈ ਚੀਨ ਦੀ ਦੀਵਾਰ ਕਹਿੰਦਾ ਗੱਭਰੂ ਨੂੰ। ਬਹੁਤ ਲੰਮਾ ਸਫ਼ਰ ਹੋ ਗਿਆ ਖੇਡ ਕਬੱਡੀ ਦਾ ਫਰੰਦੀਪੁਰੀਏ ਗੋਪੀ ਦਾ। ਅਨੇਕਾਂ ਮੇਰੇ ਵੀਰੋ ਚੇਲੇ ਗੋਪੀ ਫਰੰਦੀਪੁਰੀ ਨੇ ਸਾਡੀ ਮਾਂ ਖੇਡ ਕਬੱਡੀ ਨੂੰ ਦਿੱਤੇ ਹੈ। ਮੈਂ ਜਦੋਂ ਗੋਪੀ ਫਰੰਦੀਪੁਰੀ ਆਇਆ, ਉਹਦੀ ਵੀ ਗੱਲ ਕਰੂੰਗਾ। ਉਹਨਾਂ ਚੋਂ ਇੱਕ ਆ ਹੈ ਏਕਮ ਫਤਾਹਪੁਰੀਆ ਮੇਰੇ ਵੀਰੋ, ਜਿਸ ਗੱਭਰੂ ਤੇ ਆਉਣ ਵਾਲੇ ਸਮੇਂ 'ਚ ਸਾਨੂੰ ਜਲਾਲਪੁਰ ਦੇ ਪਾਲੇ ਜਿੰਨੀਆਂ ਆਸਾਂ ਨੇ। ਇੱਕ ਵਾਰ ਫੇਰ ਤਾੜੀ ਮਾਰ ਦਿਓ ਮੇਰੇ ਪੰਜਾਬੀ ਵੀਰੋ, ਜਿਉਂਦਾ ਰਹਿ। ਇਹ ਦਗਾਲ ਦੇ ਬਿੱਟੂ ਵਾਂਗੂ, ਇਹ ਜਲਾਲਪੁਰ ਦੇ ਪਾਲੇ ਵਾਂਗੂ, ਇਹ ਆਪਣੇ ਉਸਤਾਦ ਵਾਂਗੂ ਮੇਰੇ ਵੀਰੋ ਦੁਨੀਆ ਦਾ ਰੁਸਤਮ ਬਣੇ। ਗੋਪੀ ਫਰੰਦੀਪੁਰੀ ਆਇਆ ਹੈ।